ਗੁਰਾਇਆ ਇਲਾਕੇ 'ਚ ਮੋਟਰਾਂ ਤੋਂ ਤਾਰਾਂ ਚੋਰੀ ਹੋਣ ਨਾਲ ਕਿਸਾਨ ਕਾਫੀ ਪਰੇਸ਼ਾਨ ਹਨ। ਹਾਲ ਹੀ ਵਿੱਚ ਕਿਸਾਨਾਂ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਸੀ, ਜਿਸ ਕੋਲ ਇੱਕ ਬੋਰੇ ਵਿੱਚ ਮੋਟਰਾਂ ਤੋਂ ਚੋਰੀ ਕੀਤੀਆਂ ਤਾਰਾਂ, ਸਟਾਰਟਰ ਅਤੇ ਹੋਰ ਸਮਾਨ ਸੀ, ਪਰ ਉਹ ਵਿਅਕਤੀ ਕਿਸਾਨਾਂ ਨੂੰ ਭੁਲੇਖਾ ਦੇ ਕੇ ਉਹਨਾਂ ਦੀ ਚੁੰਗਲ 'ਚੋਂ ਭੱਜ ਗਿਆ ਅਤੇ ਚੋਰੀ ਕੀਤੇ ਸਮਾਨ ਵਾਲਾ ਭਰਿਆ ਬੋਰਾ ਛੱਡ ਗਿਆ। ਕਿਸਾਨਾਂ ਮੁਤਾਬਕ ਜਦੋਂ ਉਹਨਾਂ ਨੇ ਬੋਰਾ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਚੋਰੀ ਕੀਤੀਆਂ ਤਾਰਾਂ, ਸਟਾਰਟਰ ਅਤੇ ਹੋਰ ਕਾਫੀ ਸਮਾਨ ਸੀ। ਕਿਸਾਨਾਂ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਹੈ ਕਿ ਗੁਰਾਇਆ ਦੇ ਇਲਾਕੇ ਗਹੌਰ, ਮਾਹਲਾ, ਚਚਰਾੜੀ ਅਤੇ ਹੋਰਨਾਂ ਪਿੰਡਾਂ ਵਿੱਚ ਲਗਾਤਾਰ ਮੋਟਰਾਂ ਤੋਂ ਸਮਾਨ ਚੋਰੀ ਦੀਆਂ ਖਬਰਾਂ ਮਿਲ ਰਹੀਆਂ ਹਨ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਨ੍ਹਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਜੋ ਹੋਰ ਨੁਕਸਾਨ ਨਾ ਹੋ ਸਕੇ।
ਭਾਜੀ, ਕੀ ਨਾਮ ਆ ਤੁਹਾਡਾ, ਕੀ ਹੋਇਆ ਜੀ?
ਪ੍ਰਦੀਪ ਸਿੰਘ ਮੇਰਾ ਨਾਂ ਆ। ਸਾਡੀ ਮੋਟਰ ਦੇ ਤਾਰਾਂ ਵੱਢ ਲਈਆਂ ਨੀ ਅਤੇ ਪਿੰਡ ਮਾਲਾ ਮਨੀ ਮੁੰਡਾ ਆ ਮਾਲਾਂ ਦਾ, ਅਤੇ ਕੁਛ ਨਹੀਂ ਛੱਡਿਆ ਹੈਗਾ ਅੰਦਰ, ਮੰਜੇ ਤੱਕ ਚੱਕ ਕੇ ਲੈ ਗਏ ਅੰਦਰੋਂ।
ਕਿਹਨਾਂ ਨੇ ਵੱਢੀਆਂ ਭਾਜੀ? ਅੱਛਾ ਜੀ।
ਤਾਰਾਂ ਆ, ਗ੍ਰਿਪ ਤੋੜੇ ਆ ਉਹਦੇ ਅਤੇ ਆਹ ਆਟੋਮੈਟਿਕ ਸਾਰਾ ਹੀ ਭੰਨ ਕੇ ਸੱਟ ਕੇ ਜਾਂਦੇ ਆ। ਨਾਲ ਦੀਆਂ ਸਾਡੀਆਂ ਮੋਟਰਾਂ ਆ ਅਤੇ ਉੱਥੋਂ ਲੈ ਗਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਭਾਜੀ?
ਇਹ ਸਾਡੇ ਅੰਕਲ ਸੀਗੇ ਅਤੇ ਉਹ ਇੱਦਾਂ ਰੋਡ 'ਤੇ ਸੀਗੇ, ਵੇਚਣ ਚੱਲਾ ਸੀਗਾ ਸਮਾਨ ਅੱਜ, ਅਤੇ ਉਹ ਬੋਰਾ ਉਹਨੇ ਅੰਕਲ ਨੇ ਕਿਹਾ ਕਿ ਹਾਂ ਵੀ ਇਹ ਬੋਰੇ 'ਚ ਕੀ ਆ। ਉਹ ਅੰਕਲ ਦੇਖਣ ਲੱਗਾ, ਉੱਥੋਂ ਭੱਜ ਗਿਆ ਉਹ ਮੁੰਡਾ। ਬੋਰੇ 'ਚ ਤਾਰਾਂ ਸੀਗੀਆਂ, ਗ੍ਰਿਪਾਂ ਦਾ ਸੀਗਾ ਸਾਰਾ ਸਮਾਨ, ਤਾਂਬੇ ਦਾ, ਇਹ ਸਮਾਨ ਨਿਕਲਿਆ ਉਹਦੇ ਕੋਲੋਂ।
ਮੈਂ ਬਹਾਦਰ ਸਿੰਘ ਪ੍ਰਧਾਨ ਪਿੰਡ ਮਾਹਲਾ। ਮੈਂ ਜੀ ਇਹ ਪੈਟਰੋਲ ਪੰਪ ਤੋਂ ਤੇਲ ਲੈ ਕੇ ਆਉਂਦਾ ਸੀਗਾ ਅਤੇ ਇੱਕ ਪੁਲ ਥੱਲੇ, ਸਾਸਾਂ ਦੇ ਪੁਲ ਥੱਲੇ, ਅਤੇ ਇੱਕ ਬੰਦੇ ਦੇ ਕੋਲ, ਮੁੰਡੇ ਦੇ ਕੋਲ ਇਹ ਇੱਕ ਬੋਰਾ ਫੜਿਆ ਸੀ ਪਿੱਛੇ ਸਮਾਨ ਵਾਲਾ। ਅਤੇ ਮੈਂ ਪੁੱਛਿਆ ਰੋਕ ਕੇ ਵੀ ਮੈਂ ਕਿਹਾ ਸਮਾਨ ਤੇਰੇ ਕੀ ਆ? ਅਤੇ ਕਹਿੰਦਾ ਮੈਂ ਕੰਮ ਤੋਂ ਆਇਆ, ਕੁਛ ਨਹੀਂ ਸਮਾਨ, ਮੈਂ ਆਪਣੇ ਸਮਾਨ ਆ। ਮੈਂ ਕਿਹਾ ਦਿਖਾ ਤਾਂ ਕੀ ਆ। ਜਦ ਮੈਂ ਬੋਰਾ ਢੇਰ ਕੀਤਾ, ਵਿੱਚੋਂ ਸਾਰਾ ਸਮਾਨ ਉਹਦਾ ਆਪਣਾ ਵੇਖਿਆ, ਚਾਬੀਆਂ ਪਲਾਤ ਥੋੜਾ ਸਾਰਾ ਨਿਕਲਿਆ, ਵਿੱਚੋਂ ਤਾਰਾਂ ਵੱਢੀਆਂ ਆ ਅਤੇ ਸਟਾਰਟਰ ਸਮਾਨ ਲਾਇਆ ਸਾਰਾ ਫੜਿਆ ਕੋਈ। ਮੈਂ ਸਮਾਨ ਦੇਖਣਾ ਪਿਆ ਅਤੇ ਉਹ ਸਮਾਨ ਛੱਡ ਕੇ ਭੱਜ ਗਿਆ। ਸਾਡੇ ਪਿੰਡ ਮਾਹਲਾ ਦਾ, ਮੈਂ ਮਾਹਲਾ ਰਹਿਣ ਵਾਲਾ ਮੁੰਡਾ, ਮਾਹਲਾ ਦੇ ਮਨੀ ਨਾ ਉਹਦਾ ਮੁੰਡੇ ਦਾ।
ਕੰਪਲੇਂਟ ਦਿੱਤੀ ਪੁਲਿਸ ਨੂੰ?
ਪਹਿ- ਪਹਿਲਾਂ ਕੀਤੀ ਸੀਗੀ, ਪਹਿਲਾਂ ਲਾਈਆਂ ਸੀ ਉਹ ਤਾਂ ਉਹ ਕਹਿੰਦੇ ਸੀ ਬੰਦਾ ਕਿਹੜਾ ਦੇਖ- ਦੇਖਿਆ ਨਾ ਸੀ, ਹੁਣ ਬੰਦਾ ਦੇਖ ਲਿਆ ਉਹ ਬੰਦਾ ਆ।
ਕਿੰਨੀਆਂ ਮੋਟਰਾਂ ਤੇ ਹੋਈ ਚੋਰੀ?
ਮੋਟਰਾਂ ਸੱਚ ਚਾਲੀ ਪੰਜਾਹ ਮੋਟਰ ਹੈਗੀਆਂ, ਛੇ ਮੋਟਰਾਂ ਮਿਲ ਗਈਆਂ।
ਸਾਰੀਆਂ ਤੇ ਹੋਈ ਆ?
ਹਾਂ, ਛੇ ਮੋਟਰਾਂ ਦੇ।
ਛੇ ਮੋਟਰਾਂ ਤੇ ਹੋਈ ਆ ਨਾ?
ਹਾਂ, ਛੇ ਮੋਟਰਾਂ ਮਿਲ ਗਈਆਂ, ਬਾਕੀ ਹੋਰ ਹੈਗੀ ਸਾਰੀਆਂ ਜਾਣੀ ਚਾਲੀ ਪੰਜਾਹ ਮੋਟਰਾਂ ਦੀਆਂ, ਗੌਰ ਵਿੱਚ, ਮਾਹਲਾ ਵਿੱਚ, ਚਰਾੜੀ, ਸਾਰੀਆਂ ਮੋਟਰਾਂ ਦੀਆਂ ਇਹ।
ਅੱਜ ਹੀ ਹੋਈਆਂ ਇਹ ਚੋਰੀ ਸਾਰੀ?
ਨਹੀਂ, ਪਹਿਲੇ ਕਈ ਦਿਨ ਕਰਦੇ ਨੂੰ ਹੈ, ਫੜਿਆ ਜੇ ਅੱਜ ਮਤਲਬ।
ਅ, ਫੜਿਆ ਅੱਜ?
ਫੜਿਆ ਅੱਜ ਆ ਤੇ ਇਹ ਹੋ ਗਿਆ ਦਸ ਦਿਨ ਹੋ ਗਏ ਚੋਰੀ ਕਰਦੇ ਉਹਨਾਂ ਨੂੰ।
ਫੜ ਹੋ ਗਿਆ ਕਿ ਚੱਲ ਗਿਆ?
ਹਾਂ, ਅਟਕਿਆ ਜਾ ਮਤਲਬ ਅੱਜ ਫੜਵਾਇਆ।
ਨਹੀਂ, ਫੜ ਹੋ ਗਿਆ ਉਹ?
ਹਾਂ, ਬੰਦਾ ਫੜਿਆ ਤੇ ਨੱਠ ਗਿਆ। ਮੈਂ ਤਾਂ ਸਮਾਨ ਦੇਖਿਆ ਤਾਂ ਭੱਜ ਗਿਆ, ਜਿਹੜਾ ਬੰਦਾ ਫੜ ਵੀ ਪਿੰਡ ਦਾ ਹੀ ਆ।
ਅੱਛਾ, ਨੱਠ ਗਿਆ।
ਹਾਂ, ਨੱਠ ਗਿਆ, ਸਮਾਨ ਛੱਡ ਕੇ ਭੱਜ ਗਿਆ।
ਠੀਕ ਹੈ ਜੀ। ਹਾਂਜੀ ਭਾਜੀ।
ਅਸੀਂ ਸਾਰੇ ਇਲਾਕਾ ਨਿਵਾਸੀ ਪਿੰਡ ਮਾਹਲਾ, ਗਹਾਵਰ, ਚਚਰਾੜੀ, ਜੋ ਕਿ ਮਾਹਲਾ ਦੇ ਤੇ ਗਹਾਵਰ ਦੇ ਵਿਚਾਲੇ ਮੋਟਰਾਂ ਛੱਬੀ ਜਨਵਰੀ ਨੂੰ ਚੋਰੀ ਹੋਈ ਸੀ। ਸਾਰੀਆਂ ਤਾਰਾਂ ਪੱਟ-ਪੱਟ ਕੇ ਲੈ ਗਏ, ਤਾਰਾਂ ਅਸੀਂ ਦੁਬਾਰਾ ਪਾਈਆਂ। ਫਿਰ ਅੱਜ ਤੋਂ ਵੀਹ ਕੁ ਦਿਨ ਪਹਿਲਾਂ ਇਹਨਾਂ ਨੇ ਕੱਲੀ ਕੱਲੀ ਮੋਟਰ ਦਾ ਸਟਾਰਟਰ ਸਮੇਤ ਗ੍ਰਿਪ, ਤਾਰਾਂ, ਦਰਵਾਜ਼ੇ ਭੰਨ ਭੰਨ ਕੇ ਇਹਨਾਂ ਨੇ ਚਾਲੀ ਮੋਟਰ ਦਾ ਨੁਕਸਾਨ ਕੀਤਾ। ਸਾਡੇ ਮਾਹਲਾ ਦੇ ਭਾਈਬੰਦ ਨੇ ਰਿਪੋਰਟ ਦਿੱਤੀ ਜਾ ਕੇ ਥਾਣੇ ਵਿੱਚ ਤੇ ਕੋਈ ਪੁਲਿਸ ਦੀ ਕਾਰਵਾਈ ਨਹੀਂ ਹੋਈ। ਤੇ ਹੁਣ ਅਸੀਂ ਆਪ ਵੀਹ ਦਿਨ ਤੋਂ ਰਾਖੀ ਕਰ ਰਹੇ ਹਾਂ ਮੋਟਰਾਂ ਦੀ ਵੀ ਦੇਖੀਏ ਕਿੱਥੇ ਕੀ ਹੋ ਰਿਹਾ। ਤੇ ਰਾਤ ਮੈਨੂੰ ਮੇਰੇ ਪਿੰਡ ਦੇ ਫੋਨ ਆਇਆ, ਚਚਰਾੜੀ ਪੰਪ ਦੇ ਮਗਰ ਤਾਰਾਂ ਲੈ ਗਈਆਂ ਜੀ।
ਤਾਂ ਸਵੇਰੇ ਜਦੋਂ ਅਸੀਂ ਘੁੰਮਦੇ ਫਿਰਦੇ ਸੀਗੇ ਤਾਂ ਸਾਡੇ ਮਾਹਲਾਂ ਦੇ ਭਾਈ ਬੰਦਾ ਸਰਦਾਰ ਬਾਰੀ, ਇਹਨਾਂ ਨੇ ਇੱਕ ਦੇਖਿਆ ਬੰਦਾ ਸ਼ੱਕੀ ਹਾਲਤ 'ਚ ਘੁੰਮਦਾ, ਉਹਦੇ ਕੋਲ ਬੋਰਾ ਸੀ, ਇਹਨਾਂ ਦੇ ਪਿੰਡ ਦਾ ਹੀ ਸੀ। ਸ਼ੱਕ ਸੀਗੀ ਬੰਦਿਆਂ ਨੂੰ ਵੀ ਇਹ ਬੰਦਾ ਬੂਟ ਪਾ ਕੇ ਘੁੰਮ, ਗੰਮਸ਼ੂ ਪਾ ਕੇ ਘੁੰਮਦਾ, ਇਹਦੇ ਕੋਲ ਕੋਈ ਸਮਾਨ ਸ਼ੱਕੀ ਆ। ਪੁੱਛਿਆ ਤੇ ਕਹਿੰਦਾ ਵੀ ਮੇਰਾ ਆਪਣਾ ਸਮਾਨ, ਨਿੱਜੀ ਸਮਾਨ ਆ। ਜਦੋਂ ਬੋਰਾ ਦੇਖਿਆ ਤੇ ਬੋਰੇ ਵਿੱਚ ਤਾਰਾਂ, ਗ੍ਰਿਪ, ਸਟਾਰਟਰ, ਹਰ ਇੱਕ ਚੀਜ਼ ਭੰਨ ਭੰਨ ਕੇ ਤਾਂਬਾ ਕੱਢ ਕੇ ਉਹਨੇ ਘੱਟੋ ਘੱਟ ਵੀਹ ਕਿਲੋ ਸਮਾਨ ਇਕੱਠਾ ਕੀਤਾ ਸੀ। ਇੰਨੇ ਚਿਰ ਨੂੰ ਉਹ ਇਹਨਾਂ ਨੂੰ ਝਕਾਨੀ ਦੇ ਕੇ ਕਣਕ ਵਿੱਚ ਲੁੱਕ ਗਿਆ ਜਾ ਕੇ। ਤੇ ਹੁਣ ਅਸੀਂ ਸਾਰੇ ਮੋਟਰਾਂ ਤੇ ਜਾ ਕੇ ਦੇ ਦੇ ਘੱਟੋ ਘੱਟ ਇੱਕ ਇੱਕ ਮੋਟਰ ਦਾ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਦਾ ਨੁਕਸਾਨ ਆ, ਕਿਉਂਕਿ ਜ਼ਿਮੀਂਦਾਰ ਨੂੰ ਪਹਿਲਾਂ ਹੀ ਹਰ ਇੱਕ ਪਾਸੇ ਉਹ ਝੋਨੇ ਦੀ ਫਸਲ ਤੇ ਮਾਰ ਪੈ ਰਹੀ, ਹਰ ਇੱਕ ਚੀਜ਼ ਦੀ ਮਾਰ ਪੈ ਰਹੀ ਆ।
ਆਉਣਾ ਆਉਣਾ ਆ ਗਿਆ, ਆ ਗਿਆ, ਆ ਗਿਆ।
ਜੇ ਚਾਲੀ ਪੰਜਾਹ ਮੋਟਰਾਂ ਆ ਤੇ ਘੱਟੋ ਘੱਟ ਚਾਰ ਪੰਜ ਲੱਖ ਦਾ ਇੱਕ ਮਤਲਬ ਵੱਡਾ ਨੁਕਸਾਨ ਸਾਡਾ ਸਾਰੇ ਜ਼ਿਮੀਂਦਾਰਾਂ ਦਾ ਹੋਇਆ। ਛੇ ਮੋਟਰਾਂ ਇਹਨਾਂ ਦੀਆਂ, ਤਿੰਨ ਮੋਟਰਾਂ ਮੇਰੀਆਂ, ਨੌ ਮੋਟਰਾਂ ਇੱਕ ਸੁੱਖੇ ਮਾਲੇ ਦੀਆਂ, ਕੱਲੇ ਕੱਲੇ ਬੰਦੀ ਦੀਆਂ। ਮੇਰੇ ਭਾਈ ਬੰਦ ਬੈਠੇ ਆ, ਬਿੱਲਾ ਭਾਜੀ, ਇਹਨਾਂ ਦੀਆਂ ਮੋਟਰਾਂ ਤਿੰਨ ਸੀਗੀਆਂ, ਇਹਨਾਂ ਭਾਈ ਸਾਹਿਬ ਦੀ ਪੰਜ ਮੋਟਰਾਂ ਆ।
ਪੰਜ ਮੇਰੀਆਂ ਆ, ਪੰਜਾਂ ਦੇ ਫੇਰੀਆਂ ਦੇ ਲਾਏ ਆ। ਪੰਜ ਗੇਟ ਵੀ ਲਾ ਲਿਆ।
ਪੰਜ ਮੋਟਰਾਂ ਦੇ ਵਿੱਚ ਇੱਕ ਮੋਟਰ ਤੇ ਨੌ ਹਜ਼ਾਰ ਦਾ ਸ਼ਟਰ ਸਮੇਤ ਗ੍ਰਿਪਾਂ ਪੈਂਦਾ ਜੀ, ਪੰਤਾਲੀ ਹਜ਼ਾਰ ਰੁਪਏ ਦਾ ਇੱਕ ਬੰਦੇ ਦਾ ਨੁਕਸਾਨ ਆ। ਜੇ ਸਾਰਾ ਹੀ ਅਸੀਂ ਮੋਟਾ ਮੋਟਾ ਅੰਦਾਜ਼ਾ ਲਈਏ, ਸਾਡਾ ਘੱਟੋ ਘੱਟ ਪੰਜ ਸੱਤ ਲੱਖ ਰੁਪਏ ਦਾ ਮੋਟਰਾਂ ਦਾ ਨੁਕਸਾਨ ਆ ਜੀ। ਸੋ ਪੁਲਿਸ ਨੂੰ ਬੇਨਤੀ ਆ ਕਿ ਜੇ ਹੁਣ ਬੰਦਾ ਸਾਨੂੰ ਸ਼ੱਕੀ ਅਸੀਂ ਦੇਖਿਆ, ਫੜ ਹੋਇਆ, ਉਹ ਸਾਡੇ ਹੱਥੋਂ ਨਿਕਲ ਕੇ ਦੌੜ ਗਿਆ। ਜੇ ਕੋਈ ਕਾਰਵਾਈ ਕਰਨੀ ਹੈ ਤਸੱਲੀ ਬਖਸ਼ ਕਰੋ, ਨਹੀਂ ਤਾਂ ਅਸੀਂ ਆਪਣੀ ਕਾਰਵਾਈ ਤਸੱਲੀ ਬਖਸ਼ ਅਸੀਂ ਆਪ ਹੀ ਕਰਾਂਗੇ। ਅਸੀਂ ਪਹਿਲਾਂ ਉਹਨੂੰ ਕੋਲ ਫੜਾਂਗੇ ਤੇ ਕਿੱਥੇ ਇਹ ਸਮਾਨ ਵੇਚਦਾ, ਕਿੱਥੇ ਇਹਦੇ ਨਾਲ ਦੇ ਸਾਥੀ ਆ ਤੇ ਕੀ ਕੁਛ ਇਹਨੇ ਕੀਤਾ, ਜੋ ਉਹਦੇ ਹਥਿਆਰ ਸਮੇਤ ਟੇਪਰ ਉਹ ਸਾਰਾ ਕੁਛ ਸਾਡੇ ਕੋਲ ਤਾਂ ਮੌਕੇ ਤੇ ਮੌਜੂਦ ਹੈ ਜੀ।
ਉਹ ਜਾਨ ਨੂੰ ਵੀ ਖਤਰਾ ਆ, ਸਾਲਾ ਮਾਰ ਵੀ ਸਕਦੇ ਕੋਈ ਨਾ।
ਬੜੀ ਮਿਹਰਬਾਨੀ ਹੋਵੇਗੀ।